ਮਹਾਰਾਜਾ ਰਣਜੀਤ ਸਿੰਘ ਇੱਕ ਇੱਦਾਂ ਦੀ ਸ਼ਖਸੀਅਤ ਆ ਜਿਨ੍ਹਾਂ ਬਾਰੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਾਣਨਾ ਚਾਹੁੰਦੇ ਹਾਂ। ਹਰੇਕ ਉਹ ਸ਼ਖਸ ਜਿਹਨੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਥੋੜ੍ਹਾ ਜਿਹਾ ਵੀ ਪੜ੍ਹਿਆ ਜਾਂ ਸੁਣਿਆ ਹੋਊਗਾ, ਉਸਦੇ ਅੰਦਰ ਮਹਾ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਜਾਣਨ ਦੀ ਇੱਛਾ ਜ਼ਰੂਰ ਜਾਗੀ ਹੋਊਗੀ। ਅਤੇ ਅੱਜ ਅੱਜ ਦੀ ਮੇਰੀ ਵੀਡੀਓ ਦਾ ਟੋਪਿਕ ਵੀ ਇਹੀ ਆ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਅੱਜ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਦੀਆਂ ਜੀਵਨ ਦੇ ਉਹ ਪੱਖ ਡਿਸਕਸ ਕਰਾਂਗੇ ਜਿਨ੍ਹਾਂ ਬਾਰੇ ਆਪਾਂ ਬਹੁਤ ਘੱਟ ਪੜ੍ਹਿਆ ਜਾਂ ਸੁਣਿਆ ਹੋਊਗਾ। ਠੀਕ ਹੈ, ਚਲ ਆ ਜਾਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਰਣ ਰਣਜੀਤ ਸਿੰਘ ਦਾ ਜਨਮ ਦੋ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਗੁਜਰਾਂਵਾਲਾ ਵਿੱਚ ਪਿਤਾ ਮਹਾਂ ਸਿੰਘ ਅਤੇ ਮਾਤਾ ਰਾਜ ਕੌਰ ਜੀ ਦੇ ਘਰ ਹੋਇਆ। ਠੀਕ ਆ। ਗੁਜਰਾਂਵਾਲਾ ਜਿਹੜਾ ਆ ਉਹ ਅੱਜ ਅੱਜ ਦੇ ਪਾਕਿਸਤਾਨ ਵਿੱਚ ਸਥਿਤ ਆ। ਜੇ ਆਪਾਂ ਉੱਥੇ ਅੱਜ ਵੀ ਜਾਵਾਂਗੇ ਤਾਂ ਉੱਥੇ ਉਹਨਾਂ ਦੀ ਹਵੇਲੀ ਵਿੱਚ ਉਹ ਬੋਰਡ ਲੱਗਾ ਹੋਇਆ ਹੈ ਜਿੱਥੇ ਸਾਰੀ ਸੂਚਨਾ ਲਿਖੀ ਹੋਈ ਆ। ਠੀਕ ਹੈ। ਜਿ ਮੈਂ ਹੁਣ ਇੱਥੇ ਰਣਜੀਤ ਸਿੰਘ ਸ਼ਬਦ ਤਾਂ ਵਰਤ ਰਹੀ ਹਾਂ ਕਿਉਂਕਿ ਹਜੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਗੱਲ ਕਰ ਰਹੇ ਹਾਂ। ਠੀਕ ਹੈ। ਹਾਲੇ ਹਾਲੇ ਤੱਕ ਹਾਲੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਮਹਾਰਾਜੇ ਦੇ ਜੀਵਨ ਦੀ ਸਟਾਰਟਿੰਗ, ਸ਼ੁਰੂਆਤੀ ਦੌਰ ਦੀ ਗੱਲ ਕਰ ਰਹੇ ਹਾਂ। ਠੀਕ ਆ। ਹੁਣ ਅੱਜ ਦੇ ਅੱਜ ਦੇ ਸਮੇਂ ਦੀ ਜੇ ਗੱਲ ਗੱਲ ਕਰੀਏ, ਇਸ ਥਾਂ 'ਤੇ ਮਿਊਨਸੀਪਾਲਟੀ ਦਾ ਆਫਿਸ ਬਣਿਆ ਹੋਇਆ, ਪਰ ਉਹ ਕਮਰਾ ਉਸੇ ਤਰ੍ਹਾਂ ਸਲਾਮਤ ਰੱਖਿਆ ਗਿਆ ਆ ਜਿਸ ਜਿਸ ਤਰ੍ਹਾਂ ਜਿਸ ਸਥਿਤੀ ਵਿੱਚ ਮਹਾਰਾਜੇ ਦਾ ਜਨਮ ਉੱਥੇ ਹੋਇਆ ਸੀ। ਠੀਕ ਆ। ਬਚਪਨ ਵਿੱਚ ਹੀ ਮਹਾ ਮਹਾਰਾਜਾ ਰਣਜੀਤ ਸਿੰਘ ਇੱਕ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਆ। ਠੀਕ ਹੈ, ਜਿਹੜੀ ਹੁੰਦੀ ਚੇਚਕ ਦੀ ਬਿਮਾਰੀ। ਇਸ ਜਦੋਂ ਇਸ ਬਿਮਾਰੀ ਦਾ ਸ਼ਿਕਾਰ ਰਣਜੀਤ ਸਿੰਘ ਹੁੰਦੇ ਆ ਤਾਂ ਉਹਨਾਂ ਦਾ ਬਹੁਤ ਜ਼ਿਆਦਾ, ਪਹਿਲਾਂ ਤਾਂ ਉਹਨਾਂ ਨੂੰ ਕਈ ਕਈ ਦਿਨਾਂ ਤੱਕ ਹੋਸ਼ ਹੀ ਨਹੀਂ ਆਉਂਦਾ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਇਲਾਜ ਕਰਵਾਇਆ ਜਾਂਦਾ ਉਸ ਸਮੇਂ ਦੇ ਮਾਹਿਰ ਹਕੀਮਾਂ ਦੇ ਕੋਲੋਂ। ਉਸ ਸਮੇਂ ਦੇ ਜਿਹੜੇ ਵੈਦ ਸੀਗੇ ਉਹ ਦੂਰ ਦੂਰ ਦੂਰੋਂ ਦੂਰੋਂ ਆ ਕੇ ਰਣਜੀਤ ਸਿੰਘ ਜੀ ਦਾ ਇਲਾਜ ਕਰ ਰਹੇ ਸੀਗੇ ਅਤੇ ਬਹੁਤ ਬਹੁਤ ਦਿਨਾਂ ਦੇ ਮੁਸ਼ਕ ਕੜੀ ਮਿਹਨਤ ਤੋਂ ਬਾਅਦ ਰਣਜੀਤ ਸਿੰਘ ਜੀ ਨੂੰ ਹੋਸ਼ ਦੇ ਹੋਸ਼ ਦੇ ਵਿੱਚ ਲਿਆਇਆ ਜਾਂਦਾ ਆ ਅਤੇ ਜਦੋਂ ਉਹਨਾਂ ਨੂੰ ਹੋਸ਼ ਆਉਂਦਾ ਆ ਤਾਂ ਉਹ ਬਿਮਾਰੀ ਤੋਂ ਨਿਜਾਤ ਤਾਂ ਪਾ ਲੈਂਦੇ ਆ, ਕੁਛ ਦਿਨਾਂ ਬਾਅਦ ਉਹਨੂੰ ਉਹ ਬਿਲਕੁਲ ਸਵਸਥ ਹੋ ਜਾਂਦੇ ਆ, ਪਰ ਉਹਨਾਂ ਦੇ ਚਿਹਰੇ 'ਤੇ ਚੇਚਕ ਦੇ ਦਾਗ ਜਿਹੜੇ ਉਹ ਹਮੇਸ਼ਾ ਲਈ ਰਹਿ ਜਾਂਦੇ ਆ। ਪਰ ਇਹ ਇਹਨਾਂ ਦਾਗਾਂ ਦੇ ਬਾਵਜੂਦ ਵੀ ਉਹਨਾਂ ਦੇ ਚਿਹਰੇ ਦਾ ਤਾਬ ਇੰਨਾ ਸੀ ਕਿ ਉਸਨੂੰ ਝੱਲਿਆ ਨਹੀਂ ਸੀ ਜਾ ਰਿਹਾ, ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ ਸੀ। ਠੀਕ ਹੈ, ਹੁਣ ਇਨ ਇਹਨਾਂ ਸੰਘਰਸ਼ਾਂ ਦੇ ਬਾਵਜੂਦ ਵੀ ਰਣਜੀਤ ਸਿੰਘ ਜੀ ਦੀਆਂ ਮੁਸ਼ਕਿਲਾਂ ਖਤਮ ਨਹੀਂ ਸੀ ਹੋ ਰਹੀਆਂ। ਹੁਣ ਇੱਥੇ ਇੱਕ ਹੋਰ ਮੁਸ਼ ਘਟਨਾ ਸਾਹਮਣੇ ਆਉਂਦੀ ਆ, ਜਦੋਂ ਜਦੋਂ ਰਣਜੀਤ ਸਿੰਘ ਜੀ ਗਿਆਰਾਂ ਸਾਲਾਂ ਦੇ ਸੀ ਤਾਂ ਉਹ ਇੱਕ ਦਿਨ ਆਪਣੇ ਸਾਥੀਆਂ ਨਾਲ ਸ਼ਿਕਾਰ ਖੇਡਣ ਲਈ ਜਾਂਦੇ ਆ। ਸ਼ਿਕਾਰ ਦੀ ਭਾਲ ਵਿੱਚ ਉਹ ਆਪਣੇ ਸਾਥੀਆਂ ਤੋਂ ਇੰਨੀ ਦੂਰ ਨਿਕਲ ਜਾਂਦੇ ਆ ਜੰਗਲ ਵਿੱਚ ਕਿ ਉਹ ਆਪਣੇ ਸਾਥੀਆਂ ਤੋਂ ਵਿਛੜ ਜਾਂਦੇ ਆ। ਇਸ ਤੋਂ ਬਾਅਦ ਰਣਜੀਤ ਸਿੰਘ ਜੀ ਦੇ ਪਿਤਾ ਜੀ ਸਰਦਾਰ ਮਹਾਂ ਸਿੰਘ ਜੀ ਦਾ ਇੱਕ ਦੁਸ਼ਮਣ ਹਸ਼ਮਤ ਖਾਂ ਚੱਠਾ, ਜਿਸ ਨੂੰ ਸਰਦਾਰ ਮਹਾਂ ਸਿੰਘ ਜੀ ਨੇ ਹਰਾਇਆ ਸੀ, ਉਹ ਉਹ ਰਣਜੀਤ ਸਿੰਘ ਜੀ ਨੂੰ ਜੰਗਲ ਵਿੱਚ ਇਕੱਲੇ ਦੇਖਦਾ ਆ ਅਤੇ ਉਹ ਇਸ ਮੌਕੇ ਦਾ ਫਾਇਦਾ ਉਠਾਉਣ ਦੇ ਇਰਾਦੇ ਨਾਲ ਰਣਜੀਤ ਸਿੰਘ ਜੀ ਦੇ ਉੱਤੇ ਵਾਰ ਕਰਦਾ ਆ। ਇਸ ਵਾਰ ਤੋਂ ਚੁਕੰਨੇ ਹੋ ਕੇ ਰਣਜੀਤ ਸਿੰਘ ਜੀ ਇਹ ਹਸ਼ਮਤ ਖਾਂ ਚੱਠੇ 'ਤੇ ਪਲਟਵਾਰ ਕਰਦਾ ਕਰਦੇ ਆ ਅਤੇ ਅਤੇ ਫਿਰ ਇਸ ਤੋਂ ਬਾਅਦ ਉਹ ਹਸ ਇੱਕੋ ਵਾਰ ਨਾਲ ਹਸ਼ਮਤ ਖਾਂ ਚੱਠੇ ਦਾ ਸਿਰ ਹਸ਼ਮਤ ਖਾਂ ਚੱਠੇ ਦਾ ਸਿਰ ਧੜ ਤੋਂ ਅਲੱਗ ਕਰ ਦਿੰਦੇ ਆ। ਇਸ ਇਸ ਵੀਰਤਾ ਨਾਲ ਇਸ ਵੀਰਤਾ ਪੂਰਨ ਪੂਰਨ ਕਾ ਕਾਰਨਾਮੇ ਨਾਲ ਰਣਜੀਤ ਸਿੰਘ ਜੀ ਦਾ ਰੁਤਬਾ ਸਾਰੀਆਂ ਮਿਸਲਾਂ ਵਿੱਚ ਕਾਫੀ ਵੱਧ ਜਾਂਦਾ ਆ ਅਤੇ ਰਣਜੀਤ ਸਿੰਘ ਜੀ ਦੀ ਧਾਕ ਜੰਮ ਜਾਂਦੀ ਆ। ਠੀਕ ਹੈ, ਹੁਣ ਇੱਥੇ ਜ਼ਿਕਰਯੋਗ ਗੱਲ ਇਹ ਵੀ ਆ ਕਿ ਸਰਦਾਰ ਰਣਜੀਤ ਸਿੰਘ ਜੀ ਸ਼ੁਕਰਚੱਕੀਆ ਮਿਸਲ ਨਾਲ ਸੰਬੰਧ ਰੱਖਦੇ ਸੀਗੇ। ਸ਼ੁਕਰਚੱਕੀਆ ਮਿਸਲ ਤੋਂ ਇਲਾਵਾ ਹੋਰ ਕਈ ਮਿਸਲਾਂ ਹੋਰ ਕਈ ਵੱਡੀਆਂ ਮਿਸਲਾਂ ਸੀ ਜੇ ਜਿਹੜੇ ਪੰਜਾਬ ਦਾ ਪ੍ਰਬੰਧ ਚਲਾ ਰਹੀਆਂ ਸੀਗੀਆਂ। ਠੀਕ ਹੈ, ਇਸੇ ਵੀਰ ਇਸੇ ਵੀਰਤਾ ਅਤੇ ਬਹਾਦਰੀ ਕਾਰਨ ਰਣਜੀਤ ਸਿੰਘ ਜੀ ਨੂੰ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਦੀ ਉਪਾਧੀ ਦਿੱਤੀ ਗਈ ਅਤੇ ਅੱਜ ਤੱਕ ਵੀ ਉਹਨਾਂ ਨੂੰ ਸ਼ੇਰੇ ਪੰਜਾਬ ਦੇ ਨਾਂ ਨਾਲ ਹੀ ਯਾਦ ਕੀਤਾ ਜਾਂਦਾ ਹੈ। ਠੀਕ ਹੈ, ਆਪਾਂ ਅੱਗੇ ਵਧਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਰਣਜੀਤ ਸਿੰਘ ਜੀ ਦੇ ਵਿਆਹਾਂ ਦੀ। ਉਹਨਾਂ ਨੇ ਕਈ ਵਿਆਹ ਕਰਵਾਏ, ਜਿੱਦਾਂ ਕਈ ਕਈਆਂ ਦਾ ਕਾਰਨ ਰਾਜਨੀਤਿਕ ਸਮਝੌਤੇ ਸੀ ਅਤੇ ਕਈਆਂ ਦੇ ਉੱਤੇ ਉਹਨਾਂ ਨੇ ਚਾ ਚਾਦਰ ਪਾਈ ਅਤੇ ਕਈ ਕਈਆਂ ਨਾਲ ਉਹਨਾਂ ਨੇ ਆਪਣੀ ਇੱਛਾ ਨਾਲ ਵਿਆਹ ਕਰਵਾਏ। ਠੀਕ ਹੈ, ਇਤਿਹਾਸ ਵਿੱਚ ਉਹਨਾਂ ਦੀਆਂ ਪੰਜ ਰਾਣੀਆਂ ਨੂੰ ਪ੍ਰਮੁੱਖ ਮੰਨਿਆ ਜਾਂਦਾ ਆ।
ਜ਼ਿਆਦਾਤਰ ਇਤਿਹਾਸਕਾਰ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਪੰਜ ਰਾਣੀਆਂ ਹੀ ਮੰਨਦੇ ਆ ਅਤੇ ਉਹਨਾਂ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ। ਰਣਜੀਤ ਸਿੰਘ ਜੀ ਦਾ ਪਹਿਲਾ ਵਿਆਹ ਮਹਿਤਾਬ ਕੌਰ ਜੀ ਨਾਲ ਹੋਇਆ। ਮਹਿਤਾਬ ਕੌਰ ਜੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਕਨ੍ਹਈਆ ਮਿਸਲ ਦੀ ਰਾਜਕੁਮਾਰੀ ਸੀ ਅਤੇ ਸ ਸਰਦਾਰਨੀ ਸਦਾ ਕੌਰ ਅਤੇ ਸਰਦਾਰ ਗੁਰਬਖਸ਼ ਸਿੰਘ ਦੀ ਧੀ ਸੀ। ਜੇ ਆਪਾਂ ਉਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਮਰ ਉਸ ਸਮੇਂ ਨੌ ਸਾਲ ਦੀ ਸੀ ਅਤੇ ਮੈਂ ਜੇਕਰ ਮਹਿਤਾਬ ਕੌਰ ਜੀ ਦੀ ਉਮਰ ਦੇਖੀਏ ਤਾਂ ਮਹਿਤਾਬ ਕੌਰ ਜੀ ਰਣਜੀਤ ਸਿੰਘ ਜੀ ਤੋਂ ਦੋ ਸਾਲ ਛੋਟੇ ਸੀ। ਠੀਕ। ਹੁਣ ਜ਼ਿਆਦਾਤਰ ਇਤਿਹਾਸਕਾਰ ਇੱਥੇ ਇਹ ਵੀ ਕਹਿੰਦੇ ਆ ਕਿ ਮਹਿਤਾਬ ਕੌਰ ਜੀ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿਆਦਾ ਆਪਸ ਵਿੱਚ ਨਹੀਂ ਬਣਦੀ, ਉਹ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਆਪਣੇ ਪੇਕੇ ਘਰ ਵਾਪਸ ਚਲੇ ਜਾਂਦੇ ਆ। ਹੁਣ ਜਦੋਂ ਮਹਿਤਾਬ ਕੌਰ ਜੀ ਵਾਪਸ ਚਲੇ ਜਾਂਦੇ ਤਾਂ ਰਣਜੀਤ ਸਿੰਘ ਜੀ ਦਾ ਦੂਜਾ ਵਿਆਹ ਕਰ ਦਿੱਤਾ ਜਾਂਦਾ ਆ ਅਤੇ ਦੂਜਾ ਵਿਆਹ ਹੁੰਦਾ ਆ ਮਹਾਰਾਣੀ ਰਾਜ ਕੌਰ ਜੀ ਦੇ ਨਾਲ। ਹੁਣ ਰਾਜ ਕੌਰ ਕਿਉਂਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਦਾ ਨਾਮ ਸੀ ਨਾ, ਇਸ ਕਰਕੇ ਮਹਾਰਾਣੀ ਰਾਜ ਕੌਰ ਜੀ ਦਾ ਜਿਹੜਾ ਨਾਮ ਹੈ ਉਹ ਬਦਲ ਕੇ ਦਤਾਰ ਕੌਰ ਕਰ ਦਿੱਤਾ ਜਾਂਦਾ। ਠੀਕ ਹੈ। ਫਿਰ ਫਿਰ ਇੱਕ ਬਾਰੀ ਆਉਂਦੀ ਆ ਉਸ ਵਿਆਹ ਦੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੋ ਔਰਤਾਂ ਨਾਲ ਚਾਦਰ ਵਿਆਹ ਕਰਦੇ ਆ। ਉਹ ਔਰਤਾਂ ਸਨ ਮਹਾਰਾਣੀ ਰਤਨ ਕੌਰ ਅਤੇ ਮਹਾਰਾਣੀ ਦਇਆ ਕੌਰ। ਉਹਨਾਂ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਚਾਦਰ ਵਿਆਹ ਕਰਦੇ ਆ ਕਿਉਂਕਿ ਉਹਨਾਂ ਦੇ ਪਤੀ ਦਾ ਸਵਰਗਵਾਸ ਹੋ ਚੁੱਕਿਆ ਹੁੰਦਾ, ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਨਾਲ ਚਾਦਰ ਵਿਆਹ ਕਰ ਦਿੰਦੇ ਆ। ਹੁਣ ਜਿਹੜਾ ਸਭ ਤੋਂ ਜ਼ਿਆਦਾ ਚਰਚਿਤ ਵਿਆਹ ਮਹਾਰਾਜਾ ਰਣਜੀਤ ਸਿੰਘ ਜੀ ਦਾ, ਸਭ ਤੋਂ ਜ਼ਿਆਦਾ ਚਰਚਿਤ ਰਾਣੀ ਮਹਾਰਾਣੀ ਜਿੰਦ ਕੌਰ, ਇਹਨਾਂ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੰਜਵਾਂ ਵਿਆਹ ਹੁੰਦਾ ਆ। ਅਤੇ ਮਹਾਰਾਣੀ ਜਿੰਦ ਕੌਰ ਬਾਰੇ ਜੇ ਤੁਸੀਂ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਅਸੀਂ ਮੇਰੇ ਚੈਨਲ 'ਤੇ ਉਹਨਾਂ ਨਾਲ ਰਿਲੇਟਡ ਦੋ ਵੀਡੀਓ ਪਾਈਆਂ ਹੋਈਆਂ ਮੈਂ ਪਹਿਲਾਂ ਹੀ, ਪਲੀਜ਼ ਤੁਸੀਂ ਉਹ ਵੀ ਜਾ ਕੇ ਦੇਖਿਓ ਜੇ ਤੁਸੀਂ ਹਾਲੇ ਤੱਕ ਉਹ ਨਹੀਂ ਦੇਖੀਆਂ। ਠੀਕ ਹੈ। ਇਸ ਉਹਦੇ ਨਾਲ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਊਗਾ ਕਿ ਮਹਾਰਾਣੀ ਜਿੰਦ ਕੌਰ ਕਿੱਦਾਂ ਦੇ ਕਿੱਦਾਂ ਦੀ ਸ਼ਖਸੀਅਤ ਸੀਗੇ, ਉਹ ਕੀ ਉਹ ਕਿਵੇਂ ਦੀ ਰਾਣੀ ਸੀ, ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀਗਾ। ਠੀਕ ਹੈ। ਮਹਾਰਾਣੀ ਜਿੰਦ ਕੌਰ ਵਿਆਹ ਮਹਾਰਾਣੀ ਜਿੰਦ ਕੌਰ ਨਾਲ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਆਹ ਹੁੰਦਾ ਨਾ, ਤਾਂ ਉਹਨਾਂ ਦੀ ਉਮਰ ਪਚਵੰਜਾ ਸਾਲ ਹੁੰਦੀ ਆ, ਜਦ ਕਿ ਵਿਆਹ ਸਮੇਂ ਮਹਾਰਾਣੀ ਜਿੰਦ ਕੌਰ ਜੀ ਦੀ ਉਮਰ ਜਿਹੜੀ ਆ ਉਹ ਸਿਰਫ ਅਠਾਰਾਂ ਸਾਲ ਹੁੰਦੀ। ਠੀਕ ਹੈ। ਹੁਣ ਅਤੇ ਬਾਕੀ ਦੀ ਚਰਚਾ ਆਪਾਂ ਮੈਂ ਆਪਣੀ ਪਹਿਲੀ ਵੀਡੀਓ 'ਚ ਕਰ ਚੁੱਕੀ ਹਾਂ, ਮਹਾ ਜਿਹੜੀਆਂ ਮੈਂ ਮਹਾਰਾਣੀ ਜਿੰਦ ਕੌਰ ਜੀ ਦੇ ਜੀਵਨ 'ਤੇ ਪਾਈਆਂ ਸੀ। ਪਲੀਜ਼ ਤੁਸੀਂ ਜੇ ਉਹ ਵੀਡੀਓ ਹਾਲੇ ਤੱਕ ਨਹੀਂ ਦੇਖੀ, ਪਲੀਜ਼ ਤੁਸੀਂ ਜਾ ਕੇ ਪਹਿਲਾਂ ਉਹ ਵੀਡੀਓ ਦੇਖੋ, ਠੀਕ ਹੈ? ਉਹਦੇ ਨਾਲ ਤੁਹਾਨੂੰ ਸਾਰਾ ਕੰਟੈਕਸਟ ਕਲੀਅਰ ਹੋਊਗਾ, ਠੀਕ ਹੈ? ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। I hope ਤੁਹਾਨੂੰ ਵਧੀਆ ਲੱਗੀ ਹੋਊਗੀ। ਅਤੇ ਅਗ ਅਗਲੇ ਪਾਰਟ ਵਿੱਚ ਆਪਾਂ ਚਰਚਾ ਕਰਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜਾ ਖਾਲਸਾ ਰਾਜ ਆ, ਉਹ ਕਿੱਦਾਂ ਸਟੈਬਲਿਸ਼ ਕੀਤਾ, ਕਿੱਦਾਂ ਕਿੱਦਾਂ ਉਹਨਾਂ ਨੇ ਸਾਰੀਆਂ ਲੜਾਈਆਂ ਲੜੀਆਂ ਅਤੇ ਕਿਵੇਂ ਕਿਵੇਂ ਕਿ ਕਿਹੜੇ ਕਿਹੜੇ ਰਾਜਿਆਂ ਅਤੇ ਮਹਾਰਾਜਿਆਂ ਨਾਲ ਉਹਨਾਂ ਦੇ ਸਮਝੌਤੇ ਹੋਏ, ਠੀਕ ਹੈ? Thank you so much, guys.